ਹਾਂਜੀ, Ghuman Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਹੈਗੀ ਜੀ ਬਸੰਤ ਪੰਚਮੀ। ਬਸੰਤ ਪੰਚਮੀ ਦੇ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੈਨੂੰ ਫਿਰਦੇ ਝੁਕਾਉਣ ਨੂੰ ਬਾਹਲੇ, ਪਰ ਤੂੰ ਥੱਲੇ ਨਹੀਂ ਲੱਗਦਾ। ਤਾਂ ਹੀ ਤਾਂ ਤੇਰੇ ਆਲੇ ਜੱਟ ਦੇ ਉੱਤੇ ਲੱਗਦੇ ਨੀ। ਮੈਂ ਤੈਨੂੰ ਵੀ ਤੇਰਾ ਨਾਮ ਜਾਮ ਜਿਹਾ ਵੱਜਦਾ ਜਾਂਦਾ ਏ। ਮਿਹਰ ਬਾਬੇ ਦੀ ਸਿਰ ਤੇ ਬੱਲੀਏ, ਤਾਈਓ ਦੱਬਦੇ ਨਹੀਂ।
ਹਾਂਜੀ, ਆਪਾਂ ਬਣਾ ਰਹੇ ਜੀ ਅੱਜ ਦਾਲ ਸਬਜ਼ੀ। ਅੱਜ ਪਹਿਲਾਂ ਕੁਛ ਪਤਾ ਹੀ ਨਹੀਂ ਲੱਗਿਆ ਵੀ ਕੀ ਬਣਾਈਏ, ਸੋਚਿਆ ਫਿਰ ਮੈਂ ਸੋਚਿਆ ਅੱਜ ਆਪਾਂ ਬਣਾ ਲੈਂਦੇ ਹਾਂ ਦਾਲ। ਦੁੱਧ ਵਾਲੀ ਕੇਨੀ ਵੀ ਕੱਢਦਾ। ਅੱਜ ਟਾਈਮ ਹੋ ਗਿਆ ਜੀ ਸ਼ਾਮ ਦਾ। ਆਪਾਂ ਬਣਾ ਰਹੇ ਹਾਂ ਜੀ ਮੂੰਗੀ ਦੀ ਦਾਲ, ਵਿੱਚ ਥੋੜੇ ਜਿਹੇ ਪਾਵਾਂਗੇ ਮੋਠ। ਵੈਸੇ ਅੱਜ ਸਾਰਾ ਦਿਨ ਕੰਮ 'ਚ ਹੀ ਲੰਘ ਗਿਆ, ਤਿਆਰੀਆਂ ਕਰਦੇ ਨੇ, ਕੱਲ੍ਹ ਨੂੰ ਜਾਣਾ ਹੀ ਸਾਨੇ ਪ੍ਰੋਗਰਾਮ ਤੇ ਜੀ। ਅੱਜ ਸਾਰਾ ਦਿਨ ਬਸ ਕੱਪੜੇ ਪ੍ਰੈਸ ਕਰੇ, ਤਿਆਰੀ ਕਰਕੇ ਰੱਖੀ ਜਾਣ ਦੀ। ਥੋੜੇ ਜਿਹੇ ਮੋਠ ਪੈਣੇ, ਆਪਾਂ ਮੋਠ ਪਾ ਲਾਂਗੇ, ਥੋੜੇ ਜਿਹੀ ਮੂੰਗੀ ਪਾ ਲਾਂਗੇ ਆਪਾਂ। ਇਹ ਆਪਾਂ ਰੱਖ ਦਈਏ ਬਰਤਨ। ਇੰਨੇ ਆਪਾਂ ਨੇ ਪਾਣੀ ਪਾ ਕੇ ਰੱਖਤਾ ਜੀ, ਇੰਨੇ ਗਰਮ ਹੋਊਗਾ, ਫਿਰ ਆਪਾਂ ਇਹਦੇ ਵਿੱਚ ਦਾਲ ਧੋ ਕੇ ਪਾ ਦਾਂਗੇ। ਇਹ 'ਚ ਵੀ ਦਾਲ ਸਬਜ਼ੀ ਧੋਣੀ ਬਹੁਤ ਸੁਖਾਲੀ ਹੈ।
ਇਹਦੇ ਨਾਲ ਦਾਲ ਬਾਹਰ ਨਹੀਂ ਨਿਕਲਦੀ ਹੈਗੀ ਜੀ। ਆਪਾਂ ਥੋੜਾ ਜਿਹਾ ਤੇਲ ਪਾ ਦਿੰਦੇ ਹਾਂ। ਅਸੀਂ ਸਰੋਂ ਦੇ ਤੇਲ ਤੇ ਹੀ ਤੜਕਾ ਲਾਉਂਦੇ ਹਾਂ ਜੀ। ਆਪਣੇ ਘਰ ਦੀ ਸਰੋਂ ਹੁੰਦੀ ਹੈ, ਘਾਣੀ ਕਢਾ ਲੈਂਦੇ ਹਾਂ ਜੀ ਫਿਰ ਆਪਾਂ। ਕਾ ਕਾਫੀ ਟਾਈਮ ਆਪਾਂ ਨੂੰ ਮੁੱਕਦੀ ਨਹੀਂ ਹੈਗੀ ਕਢਾਈ ਹੋਈ, ਤਿੰਨ ਚਾਰ ਮਹੀਨੇ ਲੰਘ ਜਾਂਦੇ ਨੇ ਜੀ ਆਪਣੇ ਵਧੀਆ ਐਨ। ਹਾਂਜੀ, ਆਪਾਂ ਨੇ ਲਸਣ ਛਿੱਲ ਲਿਆ ਜੀ, ਆਪਾਂ ਕਿਹਾ ਕੱਟ ਲਈਏ। ਮੈਂ ਜ਼ਿਆਦਾਤਰ ਵੈਸੇ ਇੱਥੇ ਖੜ੍ਹ ਕੇ ਜ਼ਿਆਦਾ ਕੱਟ ਕੇ ਖੁਸ਼ ਹਾਂ, ਮੈਨੂੰ ਬੈਠ ਕੇ ਮੈਂ ਕੱਟ ਨਹੀਂ ਸਕਦੀ। ਮੈਨੂੰ ਇੰਨਾ ਹੁੰਦਾ ਵੀ ਮੈਂ ਖੜੀ ਖੜੀ ਲਵੇ ਲਾਏ ਆਪਣੀ ਗੈਸ ਸਬਜ਼ੀ 'ਚ, ਆਪਣੀ ਦਾਲ ਸਬਜ਼ੀ 'ਚ ਧਿਆਨ ਹੋ ਜਾਂਦਾ। ਬੈਠ ਕੇ ਤਾਂ ਮੈਂ ਕਦੀ ਉਹ ਕਰਦੀ ਹਾਂ, ਕੱਟਦੀ ਹਾਂ, ਜਿਵੇਂ ਆਪਾਂ ਧੁੱਪੇ ਬਾਹਰ ਮੰਜਾ ਡਾਹ ਰੱਖਿਆ ਤਾਂ ਬਹਿ ਕੇ ਕੱਟ ਲਿਆ, ਨਹੀਂ ਤਾਂ ਮੈਨੂੰ ਐਂ ਹੁੰਦਾ ਵੈਸੇ ਮੈਂ ਇੱਥੇ ਦਾਲ ਸਬਜ਼ੀ ਕੱਟਾਂ ਖੜੀ ਖੜੀ ਹੋ। ਦਿਲਪ੍ਰੀਤ, ਕਾਫੀ ਪੀਣੀ ਆ ਪੁੱਤ, ਬਣਾਵਾਂ? ਬਣਾਉਣੀ ਆ। ਮਾੜਾ ਜਿਹਾ ਪਾਈ ਦਿਓ। ਗੱਲਾਂ ਕਰਨ ਲੱਗ ਗਏ ਤੇ ਉੱਥੇ।
ਬਸ ਦੋ ਚਾਰ ਮਿੰਟ ਲੱਗ ਜਾਣੇ।
ਹਾਂ, ਨਹੀਂ ਤਾਂ ਮੈਂ ਜਾ ਯਾਰ ਆਏ ਅੱਜ ਟਾਈਮ ਲਾਇਆ।
ਮੈਂ ਕੰਮ ਕਾਰ ਚ ਬਿਜੀ ਕਰਕੇ ਸਾਰੇ ਕੰਮ ਲੇਟ ਹੋ ਗਿਆ।
ਹਾਂ, ਹਾਲੇ ਤਾਂ ਇੱਕ ਬਿੰਦ ਦਾ ਟਾਈਮ ਨਹੀਂ ਲੱਗਿਆ ਬੈਠਣ ਦਾ, ਇੱਕ ਬਿੰਦ ਦਾ ਵੀ।
ਹੂੰ।
ਜਵਾਕ ਚਾੜ ਰਹੇ ਹੁਣ ਪਤੰਗ ਬਾਜ਼ਾਰ 'ਚ।
ਅੱਜ ਦਿਨ ਚ ਤਾਂ ਅੱਜ ਬਾਜ਼ਾਰ ਚ ਆਉ ਵਧੀਆ।
ਹੂੰ ਰੌਣਕ ਹੋਣੀ ਪੂਰੀ,
ਰੌਣਕ ਦੇ ਪੰਗ ਪਤੰਗ ਵੀ ਚੜ ਰਹੇ ਤੇ ਡੀਜੇ ਡੂਜੇ ਲੱਗੇ ਹੋਏ ਤੇ ਸਾਰਾ।
ਡੀਜੇ ਵੀ ਲੱਗੇ ਹੋਏ।
ਹੂੰ, ਲਾ ਲੈਂਦੇ ਨੇ ਬੱਚੇ।
ਅੱਛਾ, ਤਾਂ ਹੀ ਤਾਂ ਦਿਲਪ੍ਰੀਤ ਜਦੇ ਮੁੜ ਗਿਆ, ਚਾਹ ਪੀਣ ਵੀ ਨਹੀਂ ਆਇਆ ਅੱਜ ਦੁਪਹਿਰੇ।
ਅੱਗੇ ਨੂੰ ਘੱਟ ਅੱਗੇ ਨੂੰ ਘੱਟ ਚਾੜਦੇ ਨੇ ਹੁਣ, ਅੱਗੇ ਨੂੰ ਘੱਟ ਗਏ ਜਵਾਕ ਚਾੜਨਾ।
ਹੈਂ, ਸਿਆਣੇ ਹੋਈ ਜਾਂਦੇ ਨੇ ਜਵਾਕ।
ਹਾਂ, ਥੋੜਾ ਚੜ ਕੇ ਹਟ ਜਾਂਦੇ ਨੇ ਹੁਣ ਤਾਂ।
ਹੂੰ,
ਅੱਗੇ ਜ਼ਿਆਦਾ ਜ਼ੋਰ ਹੁੰਦਾ ਤੇ ਪਤੰਗਾਂ ਦਾ ਰਸ ਜ਼ਿਆਦਾ ਹੁੰਦਾ।
ਇਹ ਤਾਂ ਹੈ,
ਪਤਾ ਨਹੀਂ ਪੇਪਰਾਂ ਦਾ ਟਾਈਮ ਕਰਕੇ ਹੁਣ ਥੋੜਾ ਚੜ ਕੇ ਹਟ ਜਾਂਦਾ ਅਗਲਾ।
ਪੇਪਰ ਵਾਲਾ ਟਾਈਮ ਚੱਲ ਰਿਹਾ ਹੁਣ।
ਹੂੰ, ਪੜ੍ਹ ਪੁੜਦੇ ਵੀ ਨੇ।
ਇਹ ਤਾਂ ਹੈ। ਚਲੋ ਜੀ, ਆਪਾਂ ਆਟਾ ਵੀ ਗੁੰਨ ਲਈਏ। ਤਾਂ ਲੱਗਦਾ ਇਹਨਾਂ ਨੂੰ। ਚਲੋ ਜੀ, ਆਪਣੀ ਦਾਲ ਵੀ ਬਣ ਰਹੀ ਹੈ, ਦੁੱਧ ਵੀ ਆਪਾਂ ਨੇ ਗਰਮ ਰੱਖਤਾ, ਤੜਕਾ ਵੀ ਆਪਾਂ ਨੇ ਰੱਖਤਾ, ਇਹਨੇ ਆਪਾਂ ਆਟਾ ਗੁੰਨ ਲਈਏ। ਥੋੜਾ ਜਿਹਾ ਪਿਆ ਵੀ ਆਪਣੇ ਆਟਾ।
ਹਾਂ, ਪਾਣੀ ਚਾਹੀਦਾ
ਕੀ ਮੰਗਿਆ ਤੁਸੀਂ ਨੇ?
ਪਾਣੀ। ਗੱਡੀ ਦਾ ਲਾਲਚ ਨਾ ਕਰੀ। ਮੈਂ ਕਿਹਾ ਗੱਡੀ ਦਾ ਲਾਲਚ ਨਾ ਕਰੀ, ਦਸ ਮਿੰਟ ਵਾਧੂ ਆ। ਬਸ ਫਿਰ ਉਹ ਆਇਆ ਵੀ ਜਿਵੇਂ ਰੋਟੀ ਲੱਗ ਆਇਆ ਉਹ ਨਹੀਂ, ਬਸ ਥੋੜਾ ਮੋਟਾ ਸਮਾਨ ਜਿਹਾ ਦਿਖਾ ਕੇ ਪਾ ਲਿਆ ਤੂੰ ਵੀ।
ਮੋਟਰਸਾਈਕਲ ਅੰਦਰ ਲਾ ਲਾ
ਠੀਕ ਹੈ।
ਜਾ ਹੁਣੇ ਬਾਹਰ
ਮੈਂ ਜਾਣਾ ਕਰੀ।
ਜਾ।
ਲੰਬੀ
ਹੈ ਆ ਜਾ। ਆਪਣੀ ਗੱਡੀ ਲੈ ਕੇ ਲਾ ਲਓ ਤੇਰਾ ਡੈਡੀ ਮੋਟਰਸਾਈਕਲ ਅੰਦਰ ਕਰ ਦੇ। ਹਾਂਜੀ, ਆਪਾਂ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਜੀ ਲਾਈਕ ਤੇ ਕਮੈਂਟ ਜੀ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕੱਲ ਨੂੰ ਆਪਾਂ ਇੱਕ ਨਵੀਂ ਵੀਡੀਓ ਨਾਲ ਜੀ।